ਰਿਪਬਲਿਕਨ ਇਲੈਕਟਡ ਆਫੀਸ਼ੀਅਲਸ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਰੋਧ ਹੋਣਾ ਅਮਰੀਕਾ 'ਚ ਸ਼ੁਰੂ ਹੋ ਗਿਆ, ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ ਵੀ ਜੇਡੀ ਵੈਂਸ ਹੋਣੀ ਜਦੋਂ ਸਕੀ ਕਰਨ ਗਏ ਸੀ, ਉੱਥੇ ਕਾਫੀ ਲੋਕ ਇਕੱਠੇ ਹੋਏ ਤੇ ਉਹਨਾਂ ਨੇ ਜੇਡੀ ਵੈਂਸ ਉਹਨਾਂ ਦੇ ਉਲਟ ਪ੍ਰੋਟੈਸਟ ਵੀ ਕੀਤਾ ਤੇ ਪੋਸਟਰਸ ਵੀ ਕਾਫੀ ਫੜੇ ਹੋਏ ਸੀ। ਇਸੇ ਤਰ੍ਹਾਂ Kansas ਤੋਂ ਖਬਰ ਆ ਰਹੀ ਆ। Kansas ਦੇ ਰਿਪਬਲਿਕਨ ਸੈਨੇਟਰ ਰੋਜਰ ਮਾਰਸ਼ਲ, ਉਹਨਾਂ ਨੇ ਇੱਕ Townhall ਮੀਟਿੰਗ ਰੱਖੀ ਸੀ ਇੱਕ ਰੂਰਲ ਏਰੀਏ, ਪੇਂਡੂ ਏਰੀਏ ਦੇ ਵਿੱਚ, ਤੇ ਲੋਕ ਇੰਨੇ ਅਪਸੈਟ ਸੀ ਉਸ ਨੂੰ ਮੀਟਿੰਗ ਛੱਡ ਕੇ ਉੱਥੋਂ ਭੱਜਣਾ ਪਿਆ। ਉਹ ਕਹਿੰਦਾ ਵੀ ਮੈਂ ਆਪਣੀ ਲਾਈਫ 'ਚ ਇੰਨੇ ਰੂਡ ਜਿਹੜੇ ਲੋਕ ਆ ਉਹ ਨਹੀਂ ਦੇਖੇ, ਜਦ ਕਿ ਲੋਕਾਂ ਦੇ ਬਿਲਕੁਲ ਜਾਇਜ਼ ਕੁਐਸਚਨ ਸੀ ਬਜਟ ਕੱਟਸ ਨੂੰ ਲੈ ਕੇ, ਫੰਡਿੰਗ ਫਰੀਜ਼ ਨੂੰ ਲੈ ਕੇ ਤੇ ਵੀਏ ਦੇ ਵਿੱਚ ਬਹੁਤ ਸਾਰੇ ਕੱਟਸ।
ਦੇਖ ਲਓ।
ਉਸ ਏਰੀਏ ਦੇ ਵਿੱਚ ਵੈਟਰਨਸ ਬਹੁਤ ਜ਼ਿਆਦਾ ਰਹਿੰਦੇ ਆ, ਫੌਜੀ, ਰਿਟਾਇਰ ਫੌਜੀ ਰਹਿੰਦੇ ਆ।
ਹੂੰ ਹੂੰ ਹੂੰ
ਉਹ ਕਹਿੰਦੇ ਸਾਡੇ ਇੰਨੇ ਜਿਹੜੇ ਕੱਟ ਕੀਤੇ ਜਾ ਰਹੇ ਹੈਗੇ ਆ, ਵੀ ਇਹ ਕਿਹੜਾ ਤੁਹਾਡਾ ਜਿਹੜਾ ਮੈਥਡ ਆ ਵੀ ਨਹੀਂ ਜੀ ਅਸੀਂ ਇਹ ਕੱਟ ਕਰਕੇ ਤਾਂ ਜਿਹੜੀ ਆ ਕਰਜ਼ਾ ਉਹ ਜਿਹੜਾ ਆ ਉਹ ਥੱਲੇ ਘਟਾਉਣਾ ਹੈਗਾ ਆ। ਤੇ ਇਹ ਉਹ ਏਰੀਆ, ਇਹ ਬਹੁਤ ਸਾਰੇ ਸਰੋਤੇ ਜਿਹੜੇ ਦੇਖਦੇ ਹੋਣੇ ਨਾ, ਉਹਨੂੰ ਦੱਸਦੇ ਜਾਈਏ, ਇਹ Kansas ਕਾਉਂਟੀ ਦਾ ਲੋਗਨ ਉਹ ਏਰੀਆ ਜਿੱਥੇ 85% ਵੋਟਾਂ ਲੋਕਾਂ ਨੇ ਟਰੰਪ ਨੂੰ ਪਾਈਆਂ, 85%।
ਹੂੰ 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 ਹੂੰ
ਇਹ ਤੋਂ ਤੁਸੀਂ ਅੰਦਾਜ਼ਾ ਲਾ ਲਓ। ਤੇ ਇੰਨਾ ਉਹਨਾਂ ਨੇ ਵਿਰੋਧ ਕੀਤਾ Kansas ਦੇ ਸੈਨੇਟਰ ਦਾ, ਉੱਥੇ ਸਿਰਫ 20 ਕੁ ਬੰਦਿਆਂ ਦੀ ਸੀਟ ਰੱਖੀ ਗਈ ਸੀ, ਕਿਤੇ ਅਨਾਉਂਸ ਨਹੀਂ ਕੀਤਾ ਗਿਆ ਸੀ ਭਈ ਜੀ ਇੱਥੇ ਇੱਕ Townhall ਮੀਟਿੰਗ ਹੋਣੀ ਆ, ਬੜੀ ਜਿੱਦਾਂ ਲੁੱਕ ਕੇ ਚੁੱਪ ਚਪੀਤੇ।
ਚੁੱਪ ਚਪੀਤੇ ਕਰਨ ਦੀ ਸੀਗੀ। ਹੂੰ
ਪਰ ਲੋਕ ਕਹਿੰਦੇ 5-5 ਘੰਟੇ ਡਰਾਈਵ ਕਰਕੇ ਕਾਰਾਂ ਦੇ ਵਿੱਚ ਆਏ, ਕਿਉਂਕਿ ਉਹ ਪੇਂਡੂ ਏਰੀਆ ਆ, ਖੇਤੀ ਵਾਲਾ ਏਰੀਆ ਆ।
ਹੂੰ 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 ਹੂੰ
ਸੋ ਜਦੋਂ ਲੋਕਾਂ ਨੇ ਕੁਐਸਚਨ ਡੋਜ ਦੇ ਸੰਬੰਧ ਦੇ ਵਿੱਚ ਪੋਸਟਰ ਫੜੇ ਹੋਏ ਸੀ ਡੋਜ, ਕਹਿੰਦੇ ਵੀ ਡੇਂਜਰਸ ਓਲੀਗਾਰਚ ਗ੍ਰੈਬ ਐਵਰੀਥਿੰਗ, ਇਹਦਾ ਮਤਲਬ ਇਹ ਆ।
ਹੂੰ
ਸੋ ਸੋਸ਼ਲ ਸਿਕਿਉਰਿਟੀ ਨੂੰ ਲੈ ਕੇ ਹੁਣ ਬੜਾ ਮੁੱਦਾ ਬਣਦਾ ਜਾ ਰਿਹਾ ਆ, ਹਨਾ। ਜਿਹੜੇ ਐਲੋਨ ਮਸਕ ਹੋਣੀ ਕਹਿੰਦੇ ਆ ਵੀ social security one of the biggest fraud America 'ਚ। ਹੁਣ ਜਿਹੜੇ ਬੰਦਿਆਂ ਨੇ 40-40 ਸਾਲ ਕੰਮ ਕੀਤਾ ਆ, ਸੋਸ਼ਲ ਸਿਕਿਉਰਿਟੀ ਕਟਾਈ ਆ, ਤੇ ਉਹਨਾਂ ਨੂੰ ਮਿਲਣੀ ਚਾਹੀਦੀ ਆ।
ਲਓ ਦੇਖ ਲਓ।
ਤੇ ਜਿਹੜੇ ਕਿਸੇ ਦੀ ਗਲਤ ਆ ਤੇ ਉਹ ਤੁਸੀਂ ਦੱਸੋ ਨਾ ਕਿੰਨੇ ਨੰਬਰ ਆ। ਜਿਹੜੇ ਲੋਕ ਕਹਿੰਦੇ ਜੀ 150-150 ਸਾਲ ਵਾਲੇ ਲਈ ਜਾਂਦੇ ਆ, ਪਰ ਤੁਸੀਂ ਨੰਬਰ ਤਾਂ ਦੱਸੋ ਨਾ, ਨੰਬਰ ਨਹੀਂ ਦੱਸਦੇ ਹੈਗੇ। ਸੋ ਲੋਕਾਂ ਦੇ ਵਿੱਚ ਜਿਹੜਾ ਵਿਰੋਧ ਆ, ਖਾਸ ਕਰਕੇ ਹੁਣ ਜ਼ੈਲੈਂਸਕੀ ਤੋਂ ਬਾਅਦ ਤਾਂ ਇੰਨਾ ਜ਼ਿਆਦਾ ਹੋ ਗਿਆ ਆ, ਤੇ ਇਹ ਮੈਨੂੰ ਲੱਗਦਾ ਵੀ ਰਿਪਬਲਿਕਨਸ ਨੂੰ ਹੈਂਡਲ ਕਰਨਾ ਕਾਫੀ ਔਖਾ ਹੋਊਗਾ। ਹੁਣ ਕੱਲ੍ਹ ਨੂੰ ਯੂਐਸ ਕਾਂਗਰਸ ਨੂੰ ਵੀ ਐਡਰੈਸ ਕਰਨਾ ਹੈਗਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ। ਇੱਕ ਬਿਲਕੁਲ ਉਹਨਾਂ ਕੋਲ ਗੁੱਡ ਪੁਆਇੰਟ ਹੈਗਾ ਆ ਵੀ 94% ਜੋ ਯੂਐਸ ਮੈਕਸੀਕੋ ਦਾ ਬਾਰਡਰ ਹੈਗਾ ਉੱਥੇ ਇਲੀਗਲ ਕ੍ਰਾਸਿੰਗ ਬੰਦ ਹੋ ਗਈ ਆ। ਬਾਕੀ ਜਿਹੜੇ ਕਿਹੜੇ ਪੁਆਇੰਟਾਂ ਦੇ ਉੱਤੇ ਗੱਲਬਾਤ ਕਰਦੇ ਆ ਉਹ ਜਿਹੜਾ ਆ ਉਹ ਕੱਲ੍ਹ ਨੂੰ ਹੀ ਪਤਾ ਲੱਗੂਗਾ। ਪਰ ਜੋ ਪਿਛਲੀ ਮੀਟਿੰਗ ਹੋਈ ਸੀ ਜ਼ੈਲੈਂਸਕੀ ਹੁਣਾਂ ਦੇ ਵਿੱਚ ਤੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ, ਉਸ ਤੋਂ ਬਾਅਦ ਜਿਸ ਹਿਸਾਬ ਦੇ ਨਾਲ ਯੂਰਪ ਦੇ ਮੁਲਕ ਇਕੱਠੇ ਹੋਏ ਹੈਗੇ ਆ, ਕੁਛ ਕੁ ਜਿਹੜੇ ਯੂਰਪ ਦੇ ਲੋਕ ਹੈਗੇ ਆ ਜਿਹੜੇ ਟਰੰਪ ਉਹਨਾਂ ਦੀ ਵੀ ਸਪੋਰਟ ਕਰਦੇ, ਤੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਜਿਹੜਾ ਵਿਰੋਧ ਹੋ ਰਿਹਾ ਹੈਗਾ। ਇੱਕ ਉੱਥੇ ਦਾ ਲੀਡਰ ਹੈਗਾ ਫਰਾਜ ਯੂਕੇ ਦਾ, ਉਹਨੂੰ ਤਾਂ ਉਹਨਾਂ ਨੇ ਇਹ ਕਹਿ ਦਿੱਤਾ ਵੀ ਇਹ ਟਰੰਪ ਉਹਨਾਂ ਦਾ ਜੁੱਤੀ ਚੱਟ ਆ।
ਨਾਈਜਲ।
ਕਹਿੰਦੇ ਵੀ Farage is licking Trump's boots after calling Zelensky rude over White House clash. ਹੁਣ ਇੱਥੇ ਤੁਸੀਂ ਦੇਖੋ ਵੀ ਜ਼ੈਲੈਂਸਕੀ ਰੂਡ ਸੀ ਜਾਂ ਪੂਟਨ ਰੂਡ ਆ ਜਾਂ ਕੌਣ ਰੂਡ ਸੀਗਾ। ਸੋ ਲੋਕ ਅਮਰੀਕਾ ਤੋਂ ਉਲਟ ਈਵਨ ਯੂਰਪੀਅਨ ਯੂਨੀਅਨ ਵਾਲੇ ਵੀ ਇਕੱਠੇ ਹੋ ਰਹੇ। ਹੁਣ ਆਪਣੇ ਗੁਆਂਢੀ ਮੁਲਕ ਦੋਨਾਂ ਦੇ ਨਾਲ ਟਰੰਪ ਹੋਣੀ ਟੈਰਿਫ ਨੂੰ ਲੈ ਕੇ ਜਿਹੜੇ ਕੱਲ ਨੂੰ ਲੱਗਣਾ ਟੈਰਿਫ, ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਆਲਰੇਡੀ ਉੱਥੇ ਪਹੁੰਚੇ ਹੋਏ ਸੀ ਯੂਕੇ ਦੇ ਵਿੱਚ। ਤੇ ਸੋ ਕਿੱਧਰ ਨੂੰ ਇਹ ਸਾਰੀ ਪੋਲਿਟਿਕਸ ਜਾ ਰਹੀ ਆ, ਇਹ ਦੇਖਦੇ ਆ। ਪਰ ਓਵਰਆਲ ਕਹਿੰਦੇ ਵੀ ਜਿਹੜਾ ਟ੍ਰੇਡ ਵਾਰ ਵੀ ਚੱਲਣ ਜਾ ਰਿਹਾ, ਇਹਦੇ 'ਚ ਕਿਸੇ ਦੀ ਜਿੱਤ ਨਹੀਂ ਹੋਣੀ ਹੈਗੀ। No one wins trade war. So ਇਸ ਇਨਸੀਡੈਂਟ ਨੇ ਜਿੱਥੇ ਜ਼ੈਲੈਂਸਕੀ ਨੂੰ ਡਾਊਨ ਵੀ ਕਾਫੀ ਕੀਤਾ ਸੀ ਵੀ ਮੇਰੀ ਸਪੋਰਟ ਜਾਂਦੀ ਰਹੀ ਆ, ਪਰ ਯੂਰਪ ਦੇ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਸਪੋਰਟ ਆ ਸਾਰੇ ਮੁਲਕਾਂ ਨੇ ਪੂਰੀ ਕੀਤੀ ਹੈਗੀ ਆ।